ਬੀਤੀ ਕੱਲ ਮੋਗਾ 'ਚ ਪੰਜਾਬੀ ਅਦਾਕਾਰਾ Tania ਦੇ ਪਿਤਾ ਨੂੰ ਗੋਲੀਆਂ ਮਾਰ ਕੇ ਦੋ ਨੌਜਵਾਨ ਫਰਾਰ ਹੋ ਗਏ ਸਨ ਤੇ ਉਹਨਾਂ ਦੋ ਨੌਜਵਾਨਾਂ ਦੀ ਅੱਜ C C T V ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਦੋ ਨੌਜਵਾਨ ਤੁਸੀਂ ਜੋ ਤਸਵੀਰਾਂ 'ਚ ਵੇਖ ਰਹੇ ਹੋ, ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਬੀਤੀ ਕੱਲ ਮੋਗਾ ਦੇ ਨਰਸਿੰਗ ਹੋਮ ਚਲਾਉਣ ਵਾਲੇ ਡਾਕਟਰ ਅਨਿਲ ਕੰਬੋਜ, ਯਾਨੀ ਕਿ ਪੰਜਾਬੀ ਅਦਾਕਾਰਾ Tania ਦੇ ਪਿਤਾ ਨੂੰ ਗੋਲੀਆਂ ਮਾਰ ਦਿੱਤੀਆਂ ਸਨ। ਤੇ ਇਹ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਇਹ ਦੋ ਨੌਜਵਾਨ ਭੱਜਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਨੇ ਸਿਰ ਤੇ ਕੇਸਰੀ ਰੰਗ ਦਾ ਪਰਨਾ ਬੰਨਿਆ ਹੈ ਤੇ ਨੀਲੀ ਟੀ-ਸ਼ਰਟ ਪਾਈ ਹੈ ਤੇ ਪਜਾਮਾ ਪਾਇਆ ਹੋਇਆ ਹੈ, ਤੇ ਦੂਸਰੇ ਨੇ ਸਿਰ ਤੇ ਨੀਲੇ ਰੰਗ ਦਾ ਪਰਨਾ ਬੰਨਿਆ ਹੈ ਤੇ ਗ੍ਰੇ ਕਲਰ ਦੀ ਟੀ-ਸ਼ਰਟ ਪਾਈ ਹੈ ਤੇ ਉਹ ਵੀ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਦੋਵਾਂ ਦੀਆਂ ਤਸਵੀਰਾਂ ਗੋਲੀਆਂ ਮਾਰਨ ਤੋਂ ਬਾਅਦ ਸਾਹਮਣੇ ਆਈਆਂ ਨੇ, ਜਦੋਂ ਗੋਲੀਆਂ ਮਾਰ ਕੇ ਅਨਿਲ ਕੰਬੋਜ ਨੂੰ ਉੱਥੋਂ ਭੱਜ ਰਹੇ ਸਨ। ਜ਼ਿਕਰੇ ਖਾਸ ਹੈ ਕਿ ਬੀਤੇ ਕੱਲ ਕੋਟ ਈਸੇ ਖਾਨ 'ਚ ਨਰਸਿੰਗ ਹੋਮ ਚਲਾਉਣ ਵਾਲੇ ਅਨਿਲ ਕੰਬੋਜ ਕੋਲ ਪਹਿਲਾਂ ਇਹਨਾਂ ਨੇ ਦਵਾਈ ਲਈ, ਚੈੱਕਅਪ ਕਰਾਇਆ ਤੇ ਉਸ ਤੋਂ ਬਾਅਦ ਹੀ ਨਾਲ ਹੀ ਬੜੇ ਹੀ ਨੇੜਿਓਂ ਦੋ ਗੋਲੀਆਂ ਡਾਕਟਰ ਅਨਿਲ ਕੰਬੋਜ ਦੇ ਮਾਰ ਦਿੱਤੀਆਂ ਤੇ ਜਿਹਨਾਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਜਿੱਥੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤੇ ਇਸ ਤੋਂ ਬਾਅਦ ਖੁਲਾਸਾ ਹੁੰਦਾ ਹੈ ਕਿ ਇਹ ਅਨਿਲ ਕੰਬੋਜ ਡਾਕਟਰ ਜਿਹੜੇ ਨੇ ਅਦਾਕਾਰਾ Tania ਦੇ ਪਿਤਾ ਨੇ। ਤੇ ਲਗਾਤਾਰ ਹੁਣ ਇਹ ਮਾਮਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ ਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਿਤੇ ਨਾ ਕਿਤੇ ਖਰਾਬ ਹੋਈ ਪਈ ਹੈ, ਜਿਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕ ਰਹੇ ਨੇ। ਆਏ ਦਿਨ ਬਦਮਾਸ਼ ਸ਼ਰੇਆਮ ਕਿਸੇ ਨੂੰ ਵੀ ਗੋਲੀਆਂ ਮਾਰ ਕੇ ਜਾ ਰਹੇ ਨੇ, ਪਰ ਪੁਲਿਸ ਸਿਰਫ ਜਾਂਚ ਕਰਨ ਦਾ ਭਰੋਸਾ ਦੇ ਰਹੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਮੋਗਾ ਤੋਂ ਤਨਮੇ ਦੀ ਰਿਪੋਰਟ।